GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਹਲਕਾ ਕੋਟਕਪੂਰਾ ਦੇ ਪਿੰਡ ਚੰਦਬਾਜਾ ਵਿਖੇ ਸਾਬਕਾ ਸਰਪੰਚ ਲਖਵਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ ਹਲਕੇ ਦੇ ਕਾਂਗਰਸ ਦੇ ਵਰਕਰਾਂ, ਜਿਹਦੇ ਵਿੱਚ ਸੇਵਾ ਦਲ, ਐਸਸੀ ਸੈੱਲ ਤੇ ਕਾਂਗਰਸ ਦੀਆਂ ਸਾਰੀਆਂ ਇਕਾਈਆਂ ਨੂੰ ਚੰਦਬਾਜਾ ਵਿਖੇ ਇਕੱਠਾ ਕੀਤਾ ਗਿਆ। ਵੱਖ-ਵੱਖ ਪਿੰਡਾਂ ਤੋਂ ਕਾਂਗਰਸ ਦੇ ਵਰਕਰਾਂ ਅਤੇ ਲੀਡਰਾਂ ਨੇ ਹਲਕਾ ਇੰਚਾਰਜ ਅਜੇਪਾਲ ਸਿੰਘ ਸੰਧੂ ਦੀ ਰਹਿਨੁਮਾਈ ਹੇਠ ਸ਼ਿਰਕਤ ਕੀਤੀ। ਇਸ ਮੀਟਿੰਗ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ ਪੰਜਾਬ ਵਿਖੇ ਸਹਾਇਕ ਪ੍ਰਭਾਰੀ ਵਰਿੰਦਰ ਡਾਲਵੀ ਜੀ ਪਹੁੰਚੇ, ਜਿਨ੍ਹਾਂ ਨੇ ਕਾਂਗਰਸ ਦੇ ਵਰਕਰਾਂ ਨਾਲ ਵੱਖ-ਵੱਖ ਮੁੱਦਿਆਂ ਤੇ ਆਪਣੇ ਵਿਚਾਰ ਸਾਂਝੇ ਕੀਤੇ। ਹਲਕੇ ਵਿੱਚ ਵਰਕਰਾਂ ਵੱਲੋਂ ਪੁਰਜ਼ੋਰ ਮਤਲਬ ਮੰਗ ਸਾਬਕਾ ਸੀਐਮ ਸਰਦਾਰ ਚਰਨਜੀਤ ਸਿੰਘ ਚੰਨੀ ਦੀ ਉੱਠੀ। ਹਲਕੇ ਦੇ ਕਾਂਗਰਸ ਦੇ ਸਮੁੱਚੇ ਵਰਕਰਾਂ ਨੇ ਪ੍ਰਭਾਰੀ ਵਰਿੰਦਰ ਡਾਲਵੀ ਜੀ ਨੂੰ ਬੇਨਤੀ ਕੀਤੀ ਕਿ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਸੀਐਮ ਐਲਾਨੇ। ਇਸ ਸਮੇਂ ਸਾਬਕਾ ਸਰਪੰਚ ਸਰਦਾਰ ਲਖਵਿੰਦਰ ਸਿੰਘ ਅਤੇ ਹੋਰ ਕਾਂਗਰਸੀ ਵਰਕਰਾਂ ਵੱਲੋਂ ਪਹੁੰਚੇ ਵਰਿੰਦਰ ਡਾਲਵੀ ਜੀ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਸਮੇਂ
ਜੋ ਇਹਨਾਂ ਨੇ
ਕਾਂਗਰਸ ਦੇ ਸੀਨੀਅਰ ਵਰਕਰਾਂ ਅਤੇ ਲੀਡਰਾਂ ਨੇ ਆਪਣੇ ਵਿਚਾਰ
ਇਹ ਤੁਹਾਡੀ ਨਬਜ਼ ਟੋਹਣ ਵਾਸਤੇ ਇੱਥੇ ਆਏ ਆ, ਤੁਹਾਡੀਆਂ ਗੱਲਾਂ ਸੁਣਨ ਵਾਸਤੇ ਆਏ ਆ।
ਪੇਸ਼ ਕੀਤੇ।
ਤੁਹਾਡੇ
ਆਓ।
ਸਾਨੂੰ ਪਾਰਟੀ ਦੀਆਂ ਗਤੀਵਿਧੀਆਂ ਬਹੁਤ ਵਧੇ, ਜਿਹੜੀ ਸਾਡੀ ਸੋਚ, ਸੰਘਰਸ਼ ਅੱਗੇ ਕਿਵੇਂ ਲੈ ਕੇ ਜਾਣਾ ਹੈ ਤੇ ਕਾਂਗਰਸ ਪਾਰਟੀ ਨੂੰ ਅਸੀਂ ਕਿਵੇਂ 2027 ਦੀਆਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਨੀ ਹੈ ਮੇਰੇ ਵੀਰੋ।
ਅੱਜ ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਇੰਚਾਰਜ ਸਰਦਾਰ ਅਜੇਪਾਲ ਜੀ, ਜਿਹੜੇ ਆਪਣੇ ਹਲਕੇ ਦੇ ਵਿੱਚ ਬੜੀ ਵੱਡੀ ਹੱਡ ਭੰਨਣੀ ਮਿਹਨਤ ਤੇ ਉਹਨਾਂ ਦਾ ਪਿਆਰ ਸਤਿਕਾਰ, ਉਹਨਾਂ ਦਾ ਜਜ਼ਬਾਤ, ਛੋਟੇ ਗਰੀਬਾਂ ਮਜ਼ਦੂਰਾਂ ਤੋਂ ਲਾ ਕੇ ਸਾਰੇ ਕਿਸਾਨਾਂ ਤੱਕ ਜਿਹੜਾ ਉਹਨਾਂ ਦਾ ਪਿਆਰ ਹੈ, ਉਹ ਸਾਰਿਆਂ ਨੂੰ ਆਪਾਂ ਨੂੰ ਦਰਸਾਉਂਦਾ ਹੈ ਕਿ 2027 ਦੇ ਵਿੱਚ
ਹੋ ਕੇ ਬੰਦਿਆਂ ਨੂੰ ਆਪਾਂ ਨੂੰ ਆਪਦੇ ਨਾਲ ਜੋੜਨਾ ਚਾਹੀਦਾ, ਮਨ ਵੱਡਾ ਕਰਨਾ ਚਾਹੀਦਾ। ਸੋ ਡਾਲਵੀ ਸਾਹਿਬ, ਇੱਕ ਬੇਨਤੀ ਹੋਰ ਹੈ, ਜਿਹੜੇ ਬੰਦੇ ਇਲੈਕਸ਼ਨ ਲੜਦੇ ਆ, ਉਹ ਬੰਦੇ ਪਾਵਰ 'ਚ ਹਮੇਸ਼ਾ ਹੀ ਰਹਿ ਜਾਂਦੇ ਆ। ਕੁਝ ਬੰਦੇ ਆ ਸੰਗਠਨ, ਜੇ ਅੱਜ ਆਪਾਂ ਸੰਗਠਨ ਨੂੰ ਤਗੜਾ ਕਰਨ ਦੀ ਗੱਲ ਸੋਚਦੇ ਆ, ਤੇ ਜਿਹੜੇ ਬੰਦੇ ਨੂੰ ਸੰਗਠਨ ਦੇ ਵਿੱਚ
ਸਮੇਂ ਤੇ ਆਜ਼ਾਦੀ ਦੀ ਲੜਾਈ ਸੀ। ਇਸ ਕਰਕੇ ਸਾਥੀਓ, ਹਾਈ ਕਮਾਂਡ ਨੂੰ ਵੀ ਪੰਜਾਬ ਨੂੰ ਕਿਉਂਕਿ ਪੰਜਾਬ ਇੱਕ ਵੱਖਰਾ ਜਜ਼ਬਾਤੀ ਲੋਕ ਆ, ਉਹ ਪਾਰਟੀ ਲਈ, ਪੰਜਾਬ ਲਈ ਕੁਝ ਵੀ ਕਰਨ ਲਈ ਤਿਆਰ ਰਹਿੰਦੇ ਆ। ਤੇ ਮੈਂ ਇਹ ਡਾਲਵੀ ਜੀ ਨੂੰ ਬੇਨਤੀ ਕੀਤੀ ਹੈ ਤੇ ਤੁਹਾਡੇ ਸਾਹਮਣੇ ਕਰਦਾ ਕਿ ਪੰਜਾਬ ਨੂੰ ਪੰਜਾਬ ਦੇ ਮੁਤਾਬਕ ਚਲਾਓ, ਜੋ ਪੰਜਾਬ ਚਾਹੁੰਦਾ, ਪੰਜਾਬ ਦੇ ਲੋਕ, ਪੰਜਾਬ, ਅਸੀਂ ਕਾਂਗਰਸ ਪਾਰਟੀ ਦੇ ਸਿਪਾਹੀ ਹਾਂ, ਜੋ ਕਾਂਗਰਸ ਪਾਰਟੀ ਦੇ ਸਿਪਾਹੀ ਚਾਹੁੰਦੇ ਆ ਪਹਿਲੇ ਨੰਬਰ
के बीच जाकर जिस प्रकार से हमारा संगठन का काम चल रहा है, संगठन के काम को लेकर जो हमारी बूथ कमेटी बन रही है, मंडल कमेटी बन रही है, ब्लॉक की कमेटी बन रही है, वो संगठन के काम का जायजा लेने थे और पिंड के लोगों की बात सुनने चाहिए, इसको लेकर मैंने ये टूर प्रोग्राम बनाया था। मुझे बड़ा अच्छा लगा कि पिंड के लोग यहाँ पे पंजाब में ये बदलाव चाहते हैं। लोग ये जो आम आदमी पार्टी की जो भ्रष्ट सरकार है, उस भ्रष्ट सरकार के खिलाफ का नारा देकर किसान आज रास्ते पे उतरा है, उसी प्रकार से युवा आज परेशान है। ये नशाखोरी के खिलाफ आज आवाज़ मुझे उन्होंने बताई, ये सुनकर बड़ी प्रसन्नता हुई।
2027 के चुनाव में किस तरह लग रहा है?
2027 में लोगों ने मन बना है कि कांग्रेस पार्टी की सरकार यहाँ पे बनने वाली है।
ਜੀ, thank you.
ਹਲਕੇ ਦੇ ਵਰਕਰਾਂ ਵੱਲੋਂ ਡਾਲਵੀ ਸਾਹਿਬ ਦਾ ਮਾਨ ਸਨਮਾਨ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਤੁਹਾਡੀ ਜਿਹੜੀ ਪੁਰਜ਼ੋਰ ਅਪੀਲ ਹੈ, ਉਹ ਹਾਈ ਕਮਾਂਡ ਤੱਕ ਪਹੁੰਚਾਵਾਂਗੇ। ਦੇਖਦੇ ਰਹੋ GYAN JYOTI channel. ਧੰਨਵਾਦ।